ਨਸ਼ਿਆਂ ਵਿਰੁੱਧ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਨਾ ਜੀ ਬਹੁਤ ਵਧੀਆ ਉਪਰਾਲਾ ਜੀ ਭਗਵੰਤ ਮਾਨ ਸਾਹਿਬ ਦਾ, ਜਿਹੜਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਕਿਉਂਕਿ ਇਹਦੇ ਵਿੱਚ ਨਾ ਪਹਿਲੀ ਵਾਰ ਹੋਇਆ ਵੀ ਜਿਹੜੀ ਸਰਕਾਰ ਨੇ ਕਿਸੇ ਨੇ ਜਿਹੜਾ ਨਸ਼ਿਆਂ ਵਿਰੁੱਧ ਇੰਨਾ ਵੱਡਾ ਯੁੱਧ ਸ਼ੁਰੂ ਸ਼ੁਰੂ ਕੀਤਾ।
ਹਾਂਜੀ।
ਕਿਉਂਕਿ ਇਹ ਤੋਂ ਪਹਿਲਾਂ ਨਸ਼ੇ ਵਾਲਿਆਂ ਨੂੰ ਕੋਈ ਮਾਰ ਹੀ ਨਹੀਂ ਪੈਂਦੀ ਸੀਗੀ। ਹੁਣ ਜਦੋਂ ਸਾਡੇ ਪਿੰਡ ਵੀ ਇਹ ਕੈਂਪ ਲਾਇਆ ਜਦੋਂ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਅਸੀਂ ਕੈਂਪ ਲਾ ਕੇ ਹਟੇ ਤੇ ਮੈਨੂੰ ਦਸ ਪੰਦਰਾਂ ਮੁੰਡਿਆਂ ਦੇ ਫੋਨ ਆਏ ਵੀ ਜਿਨ੍ਹਾਂ ਨੇ ਨਸ਼ਾ ਛੱਡਿਆ ਸੀਗਾ, ਉਹਦੇ ਵਿੱਚ ਉਹ ਮਤਲਬ ਬਰੂਫਨ ਦੀ ਗੋਲੀ ਲੈਣ ਲੱਗ ਗਏ ਸੀਗੇ। ਉਹ ਕਹਿੰਦੇ ਵੀ ਪਹਿਲਾਂ ਅਸੀਂ ਵੱਡੀ ਗੋਲੀ ਲੈਂਦੇ ਸੀ, ਫਿਰ ਅਸੀਂ ਛੋਟੀ ਗੋਲੀ ਲੈਂਦੇ ਸੀਗੇ, ਤੇ ਫਿਰ ਹੁਣ ਕਹਿੰਦਾ ਅਸੀਂ ਪੰਜ ਪੰਜ ਦਿਨ ਮਤਲਬ ਉਹਨੂੰ ਗੈਪ ਪਾ ਕੇ ਦੇਖਿਆ ਵੀ ਉਹਨਾਂ ਦੇ ਲੱਤਾਂ 'ਚ ਕੜਿੱਲ ਪੈਂਦੇ ਸੀਗੇ। ਉਹ ਕਹਿੰਦੇ ਵੀ ਸਾਡਾ ਕੋਈ ਇਲਾਜ ਕਰਾਓ। ਫਿਰ ਜਿਹੜਾ ਕੋਆਰਡੀਨੇਟਰ ਆਇਆ ਸੀਗਾ ਯੁੱਧ ਨਸ਼ਾ ਵਿਰੁੱਧ, ਉਹ ਕੋਆਰਡੀਨੇਟਰ ਦੇ ਨਾਲ ਮੇਰੀ ਮੀਟਿੰਗ ਹੋਈ, ਗੱਲ ਹੋਈ ਜਦੋਂ, ਉਹ ਕਹਿੰਦਾ ਵੀ ਅਸੀਂ ਅ, ਦਾਖਲ ਕਰਾ ਦਿੰਦੇ ਆ। ਮੁੰਡੇ ਵੀ ਦਾਖਲ ਹੋਣ ਨੂੰ ਤਿਆਰ ਹੋ ਗਏ। ਉਹਨਾਂ ਨੇ ਬਹੁਤ ਵਧੀਆ ਗੱਲ ਸੁਣੀ ਸਾਡੀ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਾਇਆ ਤੇ ਉਹਦੇ ਨਾਲ ਉਹ ਥੋੜ੍ਹੇ ਜਿਹੇ ਅੱਗੇ ਨਾਲੋਂ ਵਧੀਆ ਹੋ ਗਏ, ਮਤਲਬ ਗੋਲੀ ਵੀ ਛੱਡਤੀ। ਅਸੀਂ ਫਿਰ ਇੱਕ ਗੱਲ ਹੋਰ ਸੋਚੀ ਉਹਨਾਂ ਨੂੰ, ਅਸੀਂ ਆਖਿਆ ਵੀ ਤੁਸੀਂ ਠੰਡ ਹੋ ਜਾਂਦੋ ਥੋੜ੍ਹੀ ਜੀ, ਵੀ ਜਿਹੜੇ ਤੁਹਾਡੇ ਸਰੀਰ ਦੇ ਵਿੱਚ ਕਮਜ਼ੋਰੀ ਆ, ਜਿੰਨੀ ਕੁ ਕਮਜ਼ੋਰੀ ਪਈ ਆ, ਵੀ ਅ, ਨਸ਼ਿਆਂ ਦੇ ਕਰਕੇ ਕਮਜ਼ੋਰੀ ਪਈ ਆ, ਅਸੀਂ ਵੀ ਤੁਹਾਨੂੰ ਇੱਕ ਪੋਣਾ ਲਾ ਕੇ ਦੇਵਾਂਗੇ, ਯਾਨੀ ਕਿ ਕੋਈ ਪੰਦਰਾਂ ਵੀਹ ਕਿਲੋ ਘਿਓ ਦੇਸੀ ਲੈ ਕੇ ਉਹਨੂੰ ਜਿਵੇਂ ਆਪਾਂ ਘਰੇ ਮਾਵਾਂ ਲਾ ਕੇ ਦਿੰਦੀਆਂ, ਅਸੀਂ ਪੰਚਾਇਤ ਦੇ ਤੌਰ ਤੇ ਉਹਨਾਂ ਬੰਦਿਆਂ ਨੂੰ, ਬੱਚਿਆਂ ਨੂੰ ਜਿਹੜੇ ਇਸ ਬਿਮਾਰੀ ਦੇ ਵਿੱਚ ਲੱਥ-ਪੱਥ ਹੋ ਚੁੱਕੇ ਸੀਗੇ ਪਰ ਹੁਣ ਨਿਕਲਣਾ ਚਾਹੁੰਦੇ, ਉਹ ਕਹਿੰਦੇ ਸੀ ਜਿਵੇਂ ਪਹਿਲਾਂ ਦੀ ਤਰ੍ਹਾਂ ਸੀ ਉਵੇਂ ਹੀ ਰੂ- ਰੂਬਰੂ ਹੋਣਾ ਚਾਹੁੰਦੇ ਆ। ਅਸੀਂ ਉਹਨਾਂ ਨੂੰ ਪੋਣਾ ਲਾ ਕੇ ਦੇਵਾਂਗੇ, ਜਿਹਦੇ ਵਿੱਚ ਉਹਨਾਂ ਦੀ ਮਤਲਬ ਜਿਹੜੀ ਸਰੀਰ ਦੀ ਤਾਕਤ ਘਟੀ ਆ, ਉਹਨੂੰ ਹੋਰ ਮਤਲਬ ਬਲ ਮਿਲੇ।
ਸਰ ਜੀ, ਤੁਹਾਡੇ ਵੱਲੋਂ ਪਿੰਡ 'ਚ ਅਪੀਲ ਵੀ ਕੀਤੀ ਜਾ ਰਹੀ, ਜਿਵੇਂ ਪਹਿਲਾਂ ਹੁੰਦੇ ਸੀਗੇ ਕਬੱਡੀ, ਖੋ ਖੋ ਬੱਚੇ ਖੇਡਦੇ ਸੀ, ਜਿਹੜੇ ਗਰਾਊਂਡ ਅੱਜ ਖਤਮ ਹੋਣ ਚ, ਕੀ ਤੁਸੀਂ ਜਿਹੜੇ ਨੌਜਵਾਨ ਪੰਦਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਹੈਗੇ, ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਇਹ ਨਾ ਜੀ, ਇਹ ਬਹੁਤ ਅੱਛਾ ਸਵਾਲ ਕੀਤਾ ਤੁਸੀਂ। ਇਹ ਸਰਕਾਰ ਚਾਰ ਚੀਜ਼ਾਂ ਦੇ ਉੱਤੇ ਬਹੁਤ ਸਤਰਕ ਆ। ਇਹ ਭਗਵੰਤ ਮਾਨ ਸਾਹਿਬ ਨੇ, ਅਸੀਂ ਜਿਹੜੀਆਂ ਗੱਲਾਂ ਆਪ ਸੋਚਦੇ ਆ, ਉਹ ਭਗਵੰਤ ਮਾਨ ਸਾਹਿਬ ਪਹਿਲਾਂ ਹੀ ਸਾਡੀਆਂ ਪੂਰੀਆਂ ਕਰ ਦਿੰਦੇ ਆ। ਪਹਿਲਾਂ ਤਾਂ ਆਂਗਣਵਾੜੀ ਲੈ ਕੇ ਇਹਨਾਂ ਨੇ ਏਜੰਡਾ ਰੱਖਿਆ ਵੀ ਇੱਕ ਆਂਗਣਵਾੜੀ ਪਿੰਡ ਦੇ ਵਿੱਚ ਜ਼ਰੂਰ ਹੋਣੀ ਚਾਹੀਦੀ ਆ। ਸਾਡੇ ਪਿੰਡ 'ਚ ਦੋ ਬਣ ਗਈਆਂ। ਫਿਰ ਇਹਨਾਂ ਨੇ ਕਿਹਾ ਵੀ ਛੱਪੜ ਆ ਜਿਹੜੇ, ਉਹ ਥਾਪਰ ਮਾਡਲ ਬਣਨੇ ਚਾਹੀਦੇ ਆ। ਉਹ ਅਸੀਂ ਵੀ ਸੋਚਦੇ ਸੀਗੇ ਤੇ ਭਗਵੰਤ ਮਾਨ ਸਾਹਿਬ ਨੇ ਜ਼ਰੂਰੀ ਕਰਤਾ ਵੀ ਹਰੇਕ ਪਿੰਡ ਦੇ ਵਿੱਚ ਥਾਪਰ ਮਾਡਲ ਬਣ ਕੇ ਪੱਕਾ ਛੱਪੜ ਝੀਲ ਦਾ ਰੂਪ ਧਾਰਨ ਕਰੇ। ਫਿਰ ਇਹਨਾਂ ਨੇ ਪਾਰਕ ਦੀ ਇੱਕ ਰੱਖੀ ਸੀ, ਉਹ ਪਾਰਕ ਪੂਰੀ ਕਰਤੀ। ਇਸੇ ਤਰ੍ਹਾਂ ਗਰਾਊਂਡ ਦੀ ਸੀਗੀ, ਇਹ ਕਹਿੰਦੇ ਵੀ ਗਰਾਊਂਡ ਇੱਕ ਹੋਣਾ ਚਾਹੀਦਾ। ਇਹਨਾਂ ਨੇ ਗਰਾਊਂਡਾਂ ਵਾਸਤੇ ਸਾਰੇ ਪਿੰਡਾਂ ਨੂੰ ਪੈਸੇ ਦਿੱਤੇ, ਸਾਡੇ ਪਿੰਡ ਨੂੰ ਵੀ ਪੈਸੇ ਆਏ ਆ। ਗਰਾਊਂਡ ਸਾਡੇ ਬਹੁਤ ਵਧੀਆ ਬਣਿਆ ਹੋਇਆ, ਜਿਹੜਾ ਮਾੜਾ ਮੋਟਾ ਕੋਈ ਅਧੂਰਾ ਉਹ ਅਸੀਂ ਪੂਰਾ ਕਰ ਦਿਆਂਗੇ, ਸਾਡੇ ਕੋਲ ਫੰਡ ਜਾਰੀ ਹੋ ਗਿਆ। ਇਹ ਤੋਂ ਬਿਨਾਂ ਵੀ ਇੱਕ ਮੈਡਮ ਨਾਲ ਸਾਡੀ ਜਦੋਂ ਡੀਸੀ ਸਾਹਿਬ ਨਾਲ ਮੀਟਿੰਗ ਕਰੀ ਨਾ, ਤੇ ਡੀਸੀ ਸਾਹਿਬ ਕੋਲੇ ਮੈਡਮ ਨੇ ਮੰਗ ਕੀਤੀ, ਕਹਿੰਦੇ ਵੀ ਕਿਸੇ ਸਰਪੰਚ ਨੇ ਇਹ ਨਹੀਂ ਮੰਗ ਕੀਤੀ ਵੀ ਸਾਡੇ ਪਿੰਡ ਕਲੋਨੀਆਂ ਬਣਾਈਆਂ ਜਾਣ, ਜਿਹੜਾ ਬੇਘਰੇ ਗਰੀਬ ਘਰ ਆ ਉਹਨਾਂ ਨੂੰ ਗਰੀਬ ਘਰਾਂ ਨੂੰ ਘਰ ਦਿੱਤਾ ਜਾਵੇ। ਇਹ ਚਾਰ ਡਿਮਾਂਡਾਂ ਜਿਹੜੀਆਂ ਜ਼ਰੂਰੀ ਪਿੰਡ ਨੂੰ ਇੱਕ ਨੂੰ ਇਹਨਾਂ ਲਾਗੂ ਕੀਤੀਆਂ ਸੀ, ਉਹਦੇ ਵਿੱਚ ਇਹਨਾਂ ਨੇ ਇੱਕ ਡਿਮਾਂਡ ਹੋਰ ਜੋੜਤੀ ਵੀ ਕਲੋਨੀਆਂ ਬਣਾ ਕੇ ਦਿਓ। ਕਲੋਨੀਆਂ ਦਾ ਮਤਲਬ ਇਹ ਨਹੀਂ ਵੀ ਜੇ ਤੁਹਾਡੀ ਪੰਚਾਇਤੀ ਜ਼ਮੀਨ ਦੂਰ ਪਈ ਆ ਤਾਂ ਉੱਥੇ ਗਰੀਬਾਂ ਨੂੰ ਕਲੋਨੀਆਂ ਕੱਟ ਦਿਓ। ਇਹ ਕਹਿੰਦੇ ਵੀ ਨੇੜੇ ਜ਼ਮੀਨ ਲੈ ਕੇ, ਉਹ ਤਬਾਦਲੇ ਦਾ ਵੀ ਉਹਨਾਂ ਨੇ ਗੱਲ ਕੀਤੀ ਹੈ ਇਹ ਵੀ ਤਬਾਦਲਾ ਕਰਕੇ ਨੇੜੇ ਕੋਈ ਲੈਂਡ ਪਈ ਹੈ ਤੁਹਾਡੀ, ਛੇ ਕਨਾਲਾਂ ਪਈ ਆ, ਕਿੱਲਾ ਪਿਆ, ਉਹਨੂੰ ਉਹਦੇ ਪੰਜ ਪੰਜ ਮਰਲੇ ਦੇ ਗਰੀਬਾਂ ਨੂੰ ਪਲਾਟ ਦਿਓ। ਉਹ ਚਾਹੁੰਦੇ ਤਾਂ ਪਹਿਲਾਂ ਸੀ, ਕਿਉਂਕਿ ਪੀਐਮਆਈ ਯੋਜਨਾ ਦੇ ਜਿਹੜੇ ਕਮਰੇ ਲਿਖੇ ਆ ਉਹ ਇਹ ਤੋਂ ਪਹਿਲਾਂ ਖਤਮ ਹੋ ਚੁੱਕੇ ਆ, ਵੀ ਪਹਿਲਾਂ ਉਹਨਾਂ ਨੂੰ ਪਲਾਟ ਦੇ ਦਈਏ, ਉੱਥੇ ਕਮਰੇ ਪੈ ਜਾਣ, ਪਰ ਥੋੜ੍ਹਾ ਜਿਹਾ ਲੇਟ ਹੋ ਗਏ। ਪਰ ਫਿਰ ਵੀ ਬਹੁਤ ਵਧੀਆ ਉਪਰਾਲਾ ਡਾਕਟਰ ਬਲਜੀਤ ਕੌਰ ਦਾ ਵੀ। ਸਾਡੇ ਏਰੀਏ ਦੇ ਵਿੱਚ ਮੈਡਮ ਡਾਕਟਰ ਬਲਜੀਤ ਕੌਰ ਨੇ ਜਿੰਨਾ ਮਤਲਬ ਵੀ ਆਪਾਂ ਇੱਕ ਮੰਤਰੀ ਪਿੰਡ ਦੇ ਵਿੱਚ ਸੋਚਦੇ ਆ ਵੀ ਇੱਕ ਪਿੰਡ ਦੇ ਵਿੱਚ ਆ ਸਕਦਾ। ਮੈਨੂੰ ਲੱਗਦਾ ਵੀ ਵੀਹ ਵਾਰੀ ਸਾਡੇ ਪਿੰਡ ਦੇ ਵਿੱਚ ਮੰਤਰੀ ਸਾਹਿਬ ਗੇੜਾ ਮਾਰ ਗਏ। ਤਿੰਨ ਸਾਲਾਂ ਦੇ ਵਿੱਚ ਵੀਹ ਵਾਰੀ ਇੱਕ ਮੰਤਰੀ ਨੇ ਆਉਣਾ ਬਹੁਤ ਵੱਡੀ ਗੱਲ ਆ। ਤੇ ਅੱਜ ਤੋਂ ਪਹਿਲਾਂ ਅਸੀਂ ਐਮਐਲਏ ਨਹੀਂ ਸੋਚਿਆ ਸੀ ਵੀ ਸਾਡੇ ਪਿੰਡ ਵਿੱਚ ਆਜੂ। ਇੱਕ ਗੱਲ ਹੋਰ ਆ ਵੀ ਜਿਹੜਾ ਸਾਡੇ ਮੰਤਰੀ ਬਣੇ ਆ ਨਾ, ਜੇ ਤੁਸੀਂ ਇਹਨਾਂ ਕੋਲ ਬੈਠੋਗੇ ਤਾਂ ਬਹਿ ਕੇ ਐ ਨਹੀਂ ਲੱਗਦਾ ਅਸੀਂ ਮੰਤਰੀ ਨਾਲ ਗੱਲ ਕਰਦੇ ਆ, ਜਿਵੇਂ ਆਪਾਂ ਭੈਣ ਭਰਾ ਨਾਲ ਗੱਲ ਕਰਦੇ ਆ, ਐ ਮਤਲਬ ਉਹਨਾਂ ਨਾਲ ਗੱਲ ਹੁੰਦੀ ਆ ਤੇ ਮੌਕੇ ਦੀ ਔਨ the support ਕੰਮ ਹੁੰਦੇ ਆ।
ਸਰ, ਕੀ ਉਪਦੇਸ਼ ਦੇਣਾ ਚਾਹੋਗੇ ਤੁਸੀਂ ਨੌਜਵਾਨ ਪੀੜ੍ਹੀ ਨੂੰ?
ਅਸੀਂ ਇਹੀ ਉਪਦੇਸ਼ ਦਿੰਦੇ ਆ ਜੀ ਵੀ ਮਤਲਬ ਜਿਹੜੇ ਆ ਪਿੰਡ ਦੇ ਵਿੱਚ ਨਸ਼ੇ ਆ, ਜੇ ਕਿਸੇ ਨੂੰ ਪਤਾ ਲੱਗਦਾ ਕੋਈ ਵੀ ਨਸ਼ਾ ਕਰਦਾ ਤਾਂ ਉਹ ਇਸ ਲਾਮਤ ਤੋਂ ਦੂਰ ਹੋਣਾ ਚਾਹੁੰਦਾ, ਕਈ ਦੀ ਸੰਗ ਦਾ ਮਾਰਾ, ਡਰਦਾ ਮਾਰਾ ਘਰੇ ਬੈਠਾ ਰਹਿੰਦਾ, ਉਹ ਡਰਨ ਦੀ ਲੋੜ ਨਹੀਂ। ਸਾਡੇ ਨਾਲ ਸੰਪਰਕ ਕਰੋ, ਪਿੰਡ ਲੈਵਲ ਤੇ ਸੰਪਰਕ ਕਰੋ, ਜੇ ਕਿਸੇ ਹੋਰ ਨੂੰ, ਸਾਡੇ ਮੈਂਬਰ ਨੂੰ ਦੱਸੋ, ਅਸੀਂ ਉਹਦਾ ਇਲਾਜ ਕਰਾਵਾਂਗੇ। ਅਸੀਂ ਠੰਡ ਹੋ ਜਾਂਦੋ ਥੋੜੀ ਜਿਹੀ, ਮੌਸਮ ਠੰਡਾ ਹੋ ਜਾਂਦੋ, ਉਹਨੂੰ ਪੋਣਾ ਬਣਾ ਕੇ ਖਵਾ ਖਵਾਵਾਂਗੇ ਮਤਲਬ।
ਠੀਕ ਹੈ ਸਰ।